ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਪੰਜਾਬ 'ਚ ਆਈ ਆ, ਭਗਵੰਤ ਮਾਨ ਜੀ ਦਾ ਪੂਰਾ ਪੱਬਾਂ ਭਾਰ ਉਹਨਾਂ ਨੇ ਜ਼ੋਰ ਲਾਇਆ ਹੋਇਆ ਕਿ ਹਰ ਪਿੰਡ ਦੇ ਵਿੱਚ ਆ ਜਿਹੜਾ ਵਿਕਾਸ ਬੜਾ ਹੀ ਤੇਜ਼ੀ ਨਾਲ ਹੋਵੇ ਤੇ ਵਧੀਆ ਹੋਵੇ। ਉਹਨਾਂ ਨੇ ਪਿੰਡ ਸਹਿਜੋ ਮਾਜਰੇ ਵਿਖੇ ਇੱਕ, ਜਿੱਥੇ ਅਸੀਂ ਖੜੇ ਆ, ਇਹ ਪਾਰਕ ਬਣਾਇਆ ਨੌਜਵਾਨਾਂ ਦੇ ਜਿਹੜਾ ਹੈਗਾ ਖੇਡਣ ਵਾਸਤੇ, ਤੇ ਇੱਥੇ ਜਿੰਮ ਵੀ ਲਾਉਣੀ ਆ, ਤੇ ਇੱਕ ਪਿੱਛੇ ਮਗਰ ਹਸਪੀਟਲ ਬਣ ਰਿਹਾ। ਪਿੰਡ ਸਹਿਜੋ ਮਾਜਰੇ ਨੂੰ ਇਹ ਪਹਿਲੀ ਵਾਰੀ ਜਿਹੜੀ ਹੈਗੀ ਆ ਇਹ ਹਸਪੀਟਲ ਮਿਲਿਆ। ਇਹ ਜਿੱਦਾਂ ਭਗਵੰਤ ਮਾਨ ਜੀ ਕਹਿੰਦੇ ਆ ਪਝੱਤਰ ਸਾਲਾਂ 'ਚ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਬਿਲਕੁਲ ਸਹੀ ਗੱਲ ਹੈ। ਉਸ ਮੁਤਾਬਕ ਇਹ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਦੀ ਬਹੁਤ ਜ਼ੋਰ ਮੰਗ ਸੀ ਕਿ ਲੈ ਵੀ ਸਾਡੇ ਪਿੰਡ ਦੇ ਵਿੱਚ ਇੱਕ ਹਸਪਤਾਲ ਹੋਵੇ, ਇੱਕ ਪਾਰਕ ਹੋਵੇ ਤੇ ਇੱਕ ਜਿੰਮ ਵੀ ਲੱਗਿਆ ਹੋਵੇ। ਤੇ ਉਸ ਮੁਤਾਬਕ ਸਾਡੇ ਹਲਕਾ ਜਿਹੜਾ ਐਮਐਲਏ ਨੇ ਜਗਤਾਰ ਸਿੰਘ ਦਿਆਲਪੁਰਾ, ਉਹਨਾਂ ਦੀ ਦੇਖ ਰੇਖ ਹੇਠ ਜਿਹੜਾ ਪਿੰਡ ਸਹਿਜੋ ਮਾਜਰੇ ਪਾਰਕ ਦਾ ਕੰਮ, ਹਸਪਤਾਲ ਦਾ, ਤੇ ਇਹ ਪੂਰੇ ਜ਼ੋਰਾਂ ਤੇ ਚੱਲ ਰਿਹਾ, ਜਿਹਦੀ ਦੇਖ ਰੇਖ ਮੇਜਰ ਸਿੰਘ ਬਾਲਿਓ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ। ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਅੱਜ ਇਹਨਾਂ ਨੇ ਇੱਕ ਗਲੀ ਦਾ ਉਦਘਾਟਨ ਵੀ ਕਰਨਾ, ਆਪਾਂ ਉੱਥੇ ਵੀ ਤੁਹਾਨੂੰ ਉਹ ਉਹਨਾਂ ਦੇ ਦਰਸ਼ਨ ਕਰਾਵਾਂਗੇ ਲੋਕਾਂ ਦੇ, ਜਿੱਥੇ ਇਹਨਾਂ ਨੇ ਉਹ ਗਲੀ ਦਾ ਉਦਘਾਟਨ ਕਰਨਾ। ਹਾਂਜੀ ਬਾਲਿਓ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਬਸ ਧੰਨਵਾਦ ਜੀ, ਤੇ ਮੈਂ ਤਾਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਜਗਤਾਰ ਸਿੰਘ ਦਿਆਲਪੁਰਾ ਦਾ, ਜਿਨ੍ਹਾਂ ਨੇ ਇਹ ਪਿੰਡਾਂ ਵਿੱਚ ਇਹ ਕਾਰਜ ਸ਼ੁਰੂ ਕੀਤੇ ਨੇ, ਜਿਵੇਂ ਆ ਪਾਰਕ ਬਣ ਰਹੀ ਹੈ ਤੇ ਹਸਪਤਾਲ ਬਣ ਰਿਹਾ ਤੇ ਗਲੀਆਂ ਬਣ ਰਹੀਆਂ। ਇਹ ਬਹੁਤ ਸ਼ਲਾਘਾਯੋਗ ਕੰਮ ਹੈ। ਇਹ ਜਿਹੜੇ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਰੰਗਲਾ ਪੰਜਾਬ ਬਣਾਉਣਾ, ਇਹ ਉਧਰ ਨੂੰ ਜਾਣ ਦਾ ਬਹੁਤ ਵਧੀਆ ਕਦਮ ਹੈ ਜੀ। ਅਸੀਂ ਇਹਦੀ ਬਹੁਤ ਸ਼ਲਾਘਾ ਕਰਦੇ ਹਾਂ। ਅਸੀਂ ਪਿੰਡ ਵਾਸੀਆਂ ਦੀ ਵੀ ਸ਼ਲਾਘਾ ਕਰਦੇ ਹਾਂ ਜਿਹੜੇ ਮਤਲਬ ਇਹ ਜਿਹੇ ਸਰਕਾਰ ਤੋਂ ਸਹਿਯੋਗ ਲੈ ਕੇ ਕੰਮ ਕਰ ਰਹੇ ਨੇ। ਇਹ ਧੰਨਵਾਦ ਜੀ।
ਸਾਡੇ ਨਾਲ ਜਸਵੀਰ ਸਿੰਘ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਵਰਕਰ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਇਹ ਇਹਨਾਂ ਕੋਲ ਵੀ ਜਿਹੜੇ ਪਿੰਡ ਸਹਿਜੋ ਮਾਜਰੇ ਦੇ ਜਿਹੜੇ ਲੋਕ, ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਸਾਡੇ ਪਿੰਡ ਦੇ ਵਿੱਚ ਪਾਰਕ ਹੋਣਾ ਚਾਹੀਦਾ, ਹਸਪਤਾਲ ਹੋਣਾ ਚਾਹੀਦਾ, ਗਲੀਆਂ ਨਾਲੀਆਂ ਜਿਹੜੀਆਂ ਰਹਿੰਦੀਆਂ ਨੇ ਵੀ ਉਹ ਵੀ ਪੱਕੀਆਂ ਹੋਣੀਆਂ ਚਾਹੀਦੀਆਂ। ਇਹ ਵੀ ਅ, ਜਿਹੜਾ ਆਪਣੇ ਤਨ ਮਨ ਨਾਲ ਜਿਹੜਾ ਹੈਗਾ ਪੂਰਾ ਜ਼ੋਰ ਲਾਉਣ ਲੱਗੇ ਨੇ ਪਿੰਡ ਦੀ ਨੁਹਾਰ ਬਦਲਣ ਨੂੰ। ਇਹਨਾਂ ਨਾਲ ਗੱਲ ਕਰਦੇ ਹਾਂ ਜਸਵੀਰ ਸਿੰਘ ਨਾਲ। ਕੀ ਕਹਿਣਾ ਚਾਹੁੰਦੇ?
ਅਸੀਂ ਧੰਨਵਾਦੀ ਹਾਂ ਜੀ ਐਮਐਲਏ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਦੇ, ਜਿਨ੍ਹਾਂ ਨੇ ਜੋ ਅਧੂਰੇ ਕੰਮ ਰਹਿ ਗਏ ਸੀ, ਜਿਵੇਂ ਗਲੀਆਂ ਦਾ ਹੋ ਗਿਆ ਜੀ, ਉਹ ਤਿਆਰ ਕਰਾ ਰਹੇ ਨੇ ਤੇ ਪਾਰਕ ਹੋ ਗਈ ਜੀ। ਸਭ ਤੋਂ ਬੜੀ ਡਿਮਾਂਡ ਸੀ ਹਸਪੀਟਲ ਦੀ, ਹਸਪੀਟਲ ਤਿਆਰ ਹੋ ਰਿਹਾ। ਇਸ ਤੋਂ ਬਾਅਦ ਫਿਰ ਖੇਡ ਗਰਾਊਂਡ ਤਿਆਰ ਕਰਾਉਣਾ ਜੀ, ਉਸ ਤੋਂ ਬਾਅਦ ਖੇਡ ਗਰਾਊਂਡ ਤੇ ਆਊਗਾ ਜੀ ਐਸਾ।
ਅ, ਜਸਵੀਰ ਸਿੰਘ ਜੀ, ਤੁਸੀਂ ਇਹ ਦੱਸੋ ਕਿ ਜਿਹੜਾ ਇਹ ਪਾਰਕ ਦਾ ਹੈਗਾ ਜਾਂ ਹਸਪਤਾਲ ਦਾ ਹੈਗਾ, ਕੋਈ ਪਹਿਲੀਆਂ ਸਰਕਾਰਾਂ ਵੇਲੇ ਇਹ ਪਾਸ ਹੋਇਆ ਸੀ ਜਾਂ ਤੁਸੀਂ ਆਮ ਆਦਮੀ ਪਾਰਟੀ ਨੇ ਹੀ ਆ ਕੇ ਕਰਾਇਆ?
ਨਹੀਂ ਜੀ, ਆਮ ਆਦਮੀ ਪਾਰਟੀ ਸਰਕਾਰ ਵੇਲੇ ਪਾਸ ਹੋਏ। ਜੋ ਵੀ ਇਹ ਵਿਕਾਸ ਦੇ ਹੁਣ ਕੰਮ ਹੋ ਰਹੇ ਨੇ, ਇਹ ਆਮ ਆਦਮੀ ਪਾਰਟੀ ਸਰਕਾਰ ਵੇਲੇ ਹੋ ਰਹੇ ਨੇ। ਖਾਸ ਕਰ ਬਾਪੂ ਮੇਜਰ ਸਿੰਘ ਵਾਲਿਓ ਜੀ, ਇਹਨਾਂ ਦਾ ਬਹੁਤ ਯੋਗਦਾਨ ਹੈ ਜੀ ਇਹ ਕੰਮ ਕਰਾਉਣ ਦੇ ਵਿੱਚ।
ਤੁਸੀਂ ਦੇਖ ਰਹੇ ਹੋ ਧੁੱਪ ਵੀ ਸਿਰੇ ਦੀ ਆ ਤੇ ਮੇਜਰ ਸਿੰਘ ਵਾਲਿਓ ਸਪੈਸ਼ਲ ਇਹ ਕੰਮ ਨੂੰ ਜਿਹੜਾ ਹੈਗਾ ਦੇਖ ਰੇਖ ਜਿਹੜੀ ਕਰਨ ਆ ਰਹੇ ਨੇ। ਹਰ ਰੋਜ਼ ਇਹਨਾਂ ਦਾ ਜਿਹੜਾ ਇਹ ਪਿੰਡ ਦੇ ਵਿੱਚ ਗੇੜਾ ਵਾ ਕਿ ਉਹ ਪਿੰਡ ਦਾ ਜਿਹੜਾ ਕੰਮ ਆ, ਹਸਪਤਾਲ ਦਾ ਕੰਮ ਆ, ਪਾਰਕ ਦਾ ਕੰਮ ਆ, ਡੇਲੀ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ, ਉਸ ਉਸ ਮੁਤਾਬਕ ਇਹ ਜਸਵੀਰ ਸਿੰਘ ਨਾਲ ਹਮੇਸ਼ਾ ਹੀ ਚੌਵੀ ਘੰਟੇ ਸੰਪਰਕ ਰੱਖਦੇ ਆ ਵੀ ਪਿੰਡ ਦਾ ਜਿਹੜਾ ਕੰਮ ਆ ਕਿੰਨਾ ਕੁ ਅੱਗੇ ਵਧਿਆ ਵਾ। ਹਾਂਜੀ।
ਮੈਂ ਬਲਾਕ ਪ੍ਰਧਾਨ ਰਣਜੀਤ ਸਿੰਘ ਛੌੜੀਆਂ, ਜੋ ਕਿ ਸੱਤਾ 'ਚੋਂ ਆਉਣ ਤੋਂ ਸਰਕਾਰ ਪਹਿਲਾਂ ਕਹਿੰਦੀ ਸੀ ਵੀ ਪਿੰਡਾਂ ਦੇ ਵਿਕਾਸ ਕਰਾਂਗੇ, ਉਹ ਅੱਜ ਕੰਮ ਅੱਖੀਂ ਦੇਖ ਰਹੇ ਨੇ ਤੇ ਪਿੰਡਾਂ 'ਚ ਹੋ ਰਹੇ ਨੇ। ਇਹਦਾ ਮੈਂ ਬਹੁਤ ਧੰਨਵਾਦ ਕਰਦਾ ਐਮਐਲਏ ਜਗਤਾਰ ਸਿੰਘ ਦਿਆਲਪੁਰਾ ਦਾ ਤੇ ਪੰਜਾਬ ਸਰਕਾਰ ਦਾ, ਸੀਐਮ ਭਗਵੰਤ ਮਾਨ ਦਾ, ਉਹਨਾਂ ਦਾ ਬਹੁਤ ਧੰਨਵਾਦ ਆ ਜਿਹੜੇ ਕਿ ਪਿੰਡਾਂ ਦੇ ਕੰਮ ਹੋ ਰਹੇ ਨੇ।
ਸਾਡੇ ਨਾਲ ਹੋਰ ਵੀ ਅ, ਬਾਈ ਜੀ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ?
ਜਗਤਾਰ ਸਿੰਘ ਹੈ ਜੀ, ਬਲਾਕ ਪ੍ਰਧਾਨ ਪਿੰਡ ਹਰਬੰਸਪੁਰਾ। ਜੋ ਵੀ ਸਰਕਾਰ ਦਾ ਕੰਮ ਚੱਲ ਰਿਹਾ, ਬਹੁਤ ਚੰਗਾ ਚੱਲ ਰਿਹਾ ਜੀ। ਜੋ ਪਿੰਡਾਂ ਦੇ ਵਿੱਚ ਵਿਕਾਸ ਨਹੀਂ ਸੀ ਹੋਇਆ, ਉਹ ਹੋ ਰਿਹਾ। ਜੋ ਉਮੀਦ ਨਹੀਂ ਸੀ, ਉਹ ਉਮੀਦਾਂ ਤੋਂ ਉੱਪਰ ਕੰਮ ਚੱਲ ਰਿਹਾ ਜੀ। ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਔਰ ਸਾਡੇ ਐਮਐਲਏ ਸਾਹਿਬ ਦਾ।
ਅਸੀਂ ਸ- ਬਾਈ ਜੀ ਨਾਲ ਵੀ ਗੱਲ ਕਰਾਂਗੇ। ਕੀ ਕਹਿਣਾ ਚਾਹੁੰਦੇ ਬਾਈ ਜੀ?
ਸਰ ਜੀ, ਮੇਰਾ ਨਾਮ ਮਲਕੀਤ ਸਿੰਘ ਵਾਲਿਓ, ਜ਼ਿਲ੍ਹਾ ਸਕੱਤਰ। ਦੇਖੋ ਜੀ, ਜੋ ਸਾਡੀ ਪੰਜਾਬ ਸਰਕਾਰ ਕਰ ਰਹੀ ਹੈ, ਬਹੁਤ ਵਧੀਆ ਕੰਮ ਕਰ ਰਹੀ ਆ। ਆਉਣ ਵਾਲੇ ਸਮੇਂ ਵਿੱਚ ਹੋਰ ਵੀ ਨੌਜਵਾਨਾਂ ਨੂੰ ਜਿਵੇਂ ਨਸ਼ੇ ਤੋਂ ਬਚਾਉਣ ਵਾਸਤੇ ਵਧੀਆ ਗਰਾਊਂਡ ਬਣਾ ਰਹੀ ਆ ਤੇ ਹੋਰ ਵੀ ਸਾਰੇ ਕੰਮ ਬਹੁਤ ਵਧੀਆ ਕਰ ਰਹੀ ਹੈ ਸਰਕਾਰ ਜੀ। ਆਉਣ ਵਾਲੇ ਅੱਗੇ ਹੋਰ ਕੰਮ ਵੀ ਵਧੀਆ ਕਰੂਗੀ। ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਸਰਕਾਰ ਦਾ।
ਅਸੀਂ ਪਿੰਡ ਸਹਿਜੋ ਮਾਜਰਾ 'ਚ ਖੜ੍ਹੇ ਹਾਂ। ਇਹ ਜੋ ਗਲੀ ਦੇ ਵਿੱਚ ਖੜ੍ਹੇ ਹਾਂ ਜੀ, ਇਹ ਕਾਫੀ ਦੇਰ ਤੋਂ ਕੰਮ ਅਟਕਿਆ ਸੀ। ਜਿਹੜੇ ਇੱਥੇ ਨਿਵਾਸੀ ਨੇ ਗਲੀ ਦੇ ਆਲੇ ਦੁਆਲੇ, ਬਹੁਤ ਤੰਗ ਤੇ ਵਿਚਾਰੇ, ਉਹਨਾਂ ਦੀ ਮੁਸ਼ਕਲ ਨੂੰ ਸੁਣਦੇ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ। ਐਮਐਲਏ ਸਾਹਿਬ ਨੂੰ ਉਹਨਾਂ ਦੀ ਮਿਹਨਤ ਦੇ ਸਦਕਾ ਲਾ ਲਓ, ਚਾਹੇ ਉਹਨਾਂ ਦੀ ਆ ਹੁਕਮ ਦੇ ਸਦਕਾ ਲਾ ਲਓ, ਵੀ ਉਹ ਇਹ ਗਲੀ ਬਣਨੀ ਸ਼ੁਰੂ ਹੋ ਗਈ ਹੈ ਤੇ ਲੋਕ ਵੀ ਖੁਸ਼ ਨੇ ਸਾਰੇ ਜਿਹੜੇ ਇਹ ਮਤਲਬ ਰਹਿੰਦੇ ਨੇ। ਇੰਨੇ ਕਹਿੰਦਾ ਧੰਨਵਾਦ।
ਸਾਡੇ ਨਾਲ ਜਿਹੜੇ ਨਗਰ ਦੇ ਨੇ, ਇਹ ਮਹੱਲੇ ਦੇ ਲੋਕ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਬਾਈ ਜੀ, ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਰਨੈਲ ਦਲ ਜਨਰਲ ਧਾਲੀਵਾਲ, ਸੈਜੋ ਮਾਜਰਾ। ਸਭ ਨਾਲੋਂ ਮੇਨ ਗੱਲ ਇਸ ਗਲੀ ਦੀ ਤਕਰੀਬਨ ਦੋ ਤਿੰਨ ਸਾਲ ਤੋਂ ਵੱਡੀ ਪ੍ਰੋਬਲਮ ਸੀ, ਜੋ ਕਿ ਬਾਈ ਜਸਵੀਰ ਸਿੰਘ ਤੇ ਜ- ਬਾਈ ਜਗਤਾਰ ਸਿੰਘ ਦਿਆਲਪੁਰਾ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ, ਉਹਨਾਂ ਦੇ ਸ- ਸਹਿਯੋਗ ਸਦਕਾ ਇਸ ਗਲੀ ਦਾ ਕੰਮ ਨੇਪਰੇ ਚੜ੍ਹਨ ਲੱਗਿਆ। ਬਲਕਿ ਇਸ ਗਲੀ ਬਾਰੇ ਬਹੁਤ ਜ਼ਿਆਦਾ ਰੁਕਾਵਟਾਂ ਆ ਰਹੀਆਂ ਸੀ, ਜੋ ਕਿ ਐਮਐਲਏ ਸਾਹਿਬ ਨੇ ਇਹ ਸਾਡਾ ਹੱਲ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ।
ਹਾਂਜੀ ਬਾਈ ਜੀ।
ਹਾਂਜੀ, ਬਿਲਕੁਲ ਠੀਕ ਹੈ ਜੋ ਜਰਨੈਲ ਸਿੰਘ ਨੇ ਗੱਲ ਕਰੀ ਹੈ ਜੀ। ਇਹ ਪੰਚਾਇਤ ਦੇ ਵਿੱਚ ਕੋਈ ਰੋਲ ਨਹੀਂ ਜੀ। ਸਾਡੇ ਐਮਐਲਏ ਸਾਹਿਬ ਦੀ ਕਿਰਪਾ ਦੇ ਸਦਕੇ ਸਾਡੀ ਜਿਹੜੀ ਗਲੀ ਹੈ ਜੀ ਹੱਲ ਹੋਇਆ। ਬਹੁਤ thank you, ਧੰਨਵਾਦ ਹੈ ਜੀ ਇਹਨਾਂ ਦਾ ਤੇ ਬਾਕੀ ਸਾਡੇ ਜਸਵੀਰ ਸਿੰਘ ਉਹਨਾਂ ਦਾ ਜੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਇਹ ਗਲੀ ਤਿਆਰ ਕਰਤੀ ਜੀ ਤੇ ਇਲਾਕਾ ਨਿਵਾਸੀ ਬਹੁਤ ਖੁਸ਼ ਨੇ। ਧੰਨਵਾਦ।